ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Sehat ਅਤੇ soch ਬਾਈ ਡਾਕਟਰ ਦਿਲਜਾਨ ਤੇ। ਅੱਜ ਅਸੀਂ ਗੱਲ ਕਰਨ ਜਾ ਰਹੇ ਹਾਂ ਵਰਤ ਜਾਂ ਉਪਵਾਸ, ਜਾਂ ਜਿਹਨੂੰ ਇੰਗਲਿਸ਼ ਦੇ ਵਿੱਚ FASTING ਵੀ ਕਹਿ ਦਿੰਦੇ ਨੇ। ਵਰਤ ਜਾਂ ਉਪਵਾਸ ਰੱਖਣਾ ਬਹੁਤ ਜ਼ਰੂਰੀ ਹੈ। ਕਈ ਧਰਮਾਂ ਦੇ ਵਿੱਚ ਇਸ ਨੂੰ ਬਹੁਤ ਉੱਤਮ ਮੰਨਿਆ ਗਿਆ ਹੈ। ਇਸ ਦਾ ਸਾਇੰਟੀਫਿਕ ਰੀਜ਼ਨ ਇਹ ਹੈ ਕਿ ਜਦੋਂ ਅਸੀਂ ਉਪਵਾਸ ਰੱਖਦੇ ਹਾਂ ਤਾਂ ਸਰੀਰ ਅੰਦਰੋਂ ਕਲੀਨਿੰਗ ਕਰਦਾ ਹੈ, ਆਪਣਾ ਗੰਦਮੰਦ ਬਾਹਰ ਕੱਢਦਾ ਹੈ। ਅਸੀਂ ਸਾਰਾ ਦਿਨ, ਸਾਰੀ ਸਾਰੀ ਉਮਰ ਖਾਂਦੇ ਰਹਿੰਦੇ ਹਾਂ, ਅਲੱਗ-ਅਲੱਗ ਚੀਜ਼ਾਂ ਖਾਂਦੇ ਰਹਿੰਦੇ ਹਾਂ ਜੋ ਅੰਦਰ ਗਲਦੀਆਂ ਤੇ ਸੜਦੀਆਂ ਰਹਿੰਦੀਆਂ ਨੇ, ਬਟ ਸਰੀਰ ਨੂੰ ਟਾਈਮ ਨਹੀਂ ਦਿੰਦੇ ਕਿ ਉਹ ਆਪਣੀ ਸਫਾਈ ਕਰ ਸਕੇ। ਪਰਮਾਤਮਾ ਨੇ ਸਰੀਰ ਇੰਨਾ ਕੁ ਵਧੀਆ ਬਣਾਇਆ ਹੈ, ਇਸ ਦੀ ਰਚਨਾ ਉਸਨੇ ਇਤਨੀ ਵਧੀਆ ਕੀਤੀ ਹੈ ਕਿ ਇਹ ਆਪਣੇ ਆਪ ਅੰਦਰੋਂ ਕਲੀਨਿੰਗ ਕਰ ਸਕਦਾ ਹੈ ਤੇ ਆਪਣੇ ਆਪ ਨੂੰ ਠੀਕ ਕਰ ਸਕਦਾ ਹੈ। ਬਟ ਜਦੋਂ ਅਸੀਂ ਉਸ ਨੂੰ ਕੰਮ ਤੇ ਲਾਈ ਰੱਖਦੇ ਹਾਂ ਤਾਂ ਉਹ ਕਲੀਨਿੰਗ ਨਹੀਂ ਕਰ ਪਾਉਂਦਾ। ਇਸੇ ਲਈ 7 ਤੋਂ 8 ਘੰਟੇ ਖਾਣਾ ਚਾਹੀਦਾ ਹੈ ਤੇ ਬਾਕੀ 14 ਤੋਂ 16 ਘੰਟੇ FASTING ਕਰਨੀ ਚਾਹੀਦੀ ਹੈ, ਤਾਂ ਜੋ ਸਾਡੇ ਸਰੀਰ ਦਾ ਗੰਦ ਨਿਕਲ ਸਕੇ, ਸਾਡਾ ਪਾਚਨ ਤੰਤਰ ਠੀਕ ਹੋ ਸਕੇ, ਸਾਡੇ ਮਨ ਦੀ ਸ਼ਾਂਤੀ ਆ ਸਕੇ, ਸਾਡੀ ਸਕਿਨ ਸਾਫ਼ ਹੋ ਸਕੇ। ਇਹ ਇਹਦੇ ਅਲੱਗ-ਅਲੱਗ ਫਾਇਦੇ ਨੇ। ਧੰਨਵਾਦ, ਲਾਈਕ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਹੋਰ ਵੀਡੀਓਜ਼ ਵਾਸਤੇ ਸਾਡੇ ਨਾਲ ਜੁੜੇ ਰਹੋ।